ਅਸੀਂ ਮੰਗਦੇ ਹਾਂ ਦਾਤਾਂ, ਘਰ ਮਿਲ ਜੇ, ਗੱਡੀ ਮਿਲ ਜੇ, ਜ਼ਮੀਨ ਮਿਲ ਜੇ, ਪੈਸਾ ਮਿਲ ਜੇ, ਭੁਲੇਖਾ ਇੱਥੇ ਹੀ ਖਾ ਗਏ। ਅਸੀਂ ਦਾਤਾਂ ਦੇਣ ਵਾਲੇ ਦਾਤੇ ਨੂੰ ਨਹੀਂ ਮੰਗਿਆ, ਅਸੀਂ ਦਾਤਾਂ ਹੀ ਮੰਗੀ ਜਾਂਦੇ ਹਾਂ। ਉਹ ਦਾਤਾਂ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ, ਜੇ ਦਾਤਾ ਹੀ ਮੰਗ ਲਈਏ, ਜੇ ਦਾਤਾ ਮੰਗ ਲਿਆ, ਜੇ ਰੱਬ ਨੂੰ ਹੀ ਮੰਗ ਲਿਆ, ਦੁਨੀਆ ਨੂੰ ਦਾਤਾਂ ਦੇਣ ਵਾਲੇ ਨੂੰ ਮੰਗ ਲਿਆ, ਫਿਰ ਦੱਸੋ ਜੀ ਦਾਤਾਂ ਪਿੱਛੇ ਰਹਿਣਗੀਆਂ? ਅਸੀਂ ਰੋਜ਼ਾਨਾ ਪੜ੍ਹਦੇ ਹਾਂ ਨਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਨਾਲੇ ਤਾਂ ਅਸੀਂ ਪੜ੍ਹੀ ਜਾਂਦੇ ਹਾਂ ਉਹ ਸਾਰਿਆਂ ਨੂੰ ਦਾਤਾਂ ਵੰਡਣ ਵਾਲਾ ਹੈ। ਫਿਰ ਇਹਦਾ ਮਤਲਬ ਸਾਡੀ ਸੋਚ ਛੋਟੀ ਹੋ ਗਈ, ਅਸੀਂ ਮੰਗਦੇ ਹੀ ਦਾਤ ਹਾਂ। ਦਾਤਾਂ ਦੇਣ ਵਾਲੇ ਦਾਤੇ ਦੇ ਖਜ਼ਾਨੇ 'ਚ ਸਾਰਾ ਕੁਝ ਹੀ ਆ ਗਿਆ। ਉਹਨੂੰ ਮੰਗੀਏ ਜਿਹਦੇ ਹੱਥ 'ਚ ਸਾਰੀਆਂ ਵਡਿਆਈਆਂ ਨੇ, ਸਾਰੀਆਂ ਦਾਤਾਂ ਨੇ, ਜਿਹੜਾ ਦਾਤਾਂ ਦੇ ਭੰਡਾਰ ਦਾ ਭਰਿਆ ਹੋਇਆ। ਸੱਚਮੁੱਚ ਗੁਰੂ ਪਿਆਰਿਓ, ਜਿਹਦੀ ਜ਼ਿੰਦਗੀ ਦੇ ਵਿੱਚ ਦਾਤਾ ਆ ਗਿਆ ਨਾ, ਉਹਨੂੰ ਦਾਤਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ।